ਕਰੋਨਾ ਕਾਲ ਦੇ ਵਿੱਚ ਸਰਕਾਰ ਦੇ ਲਈ ਰੀੜ੍ਹ ਦੀ ਹੱਡੀ ਦਾ ਕੰਮ ਕਰਨ ਵਾਲੀ ਆਸ਼ਾ ਵਰਕਰ ਲੁਧਿਆਣਾ ਦੇ ਸਿਵਲ ਹਸਪਤਾਲ ਵਿਖੇ ਹੜਤਾਲ ਤੇ ਬੈਠੀ ਹੈ ਅਤੇ ਉਹਨਾਂ ਨੇ ਇਸ ਗੱਲ ਦਾ ਐਲਾਨ ਕੀਤਾ ਹੈ ਕਿ ਜਦ ਤੱਕ ਉਹਨਾਂ ਦੀ ਸਿਹਤ ਮੰਤਰੀ ਦੇ ਨਾਲ ਮੁਲਾਕਾਤ ਕਰਕੇ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਵੇਗਾ, ਉਦੋਂ ਤੱਕ ਹੜਤਾਲ ਤੇ ਬੈਠੀ ਰਹੇਗੀ। ਆਸ਼ਾ ਵਰਕਰ ਨੇ ਕਿਹਾ ਕਿ ਕਰੋਨਾ ਕਾਲ ਦੇ ਦੌਰਾਨ ਘਰ ਘਰ ਜਾ ਰਹੀ ਹੈ, ਇੱਥੇ ਤੱਕ ਕਿ ਕਈ ਵਾਰ ਟੈਸਟ ਕਰਾਉਣ ਦੇ ਲਈ ਲੋਕਾਂ ਨੂੰ ਕਹਿਣ ਤੇ ਉਹ ਲੜ ਪੈਂਦੇ ਨੇ, ਪਰ ਸਰਕਾਰ ਉਹਨਾਂ ਦੇ ਨਾਲ ਧੱਕਾ ਕਰ ਰਹੀ ਹੈ। ਉਹ ਮੰਗ ਕਰਦੀ ਹੈ ਕਿ ਉਹਨਾਂ ਨੂੰ ਹਰਿਆਣਾ ਪੈਟਰਨ ਤੇ ਸੈਲਰੀ ਦਿੱਤੀ ਜਾਵੇ, ਇਨਸੈਂਟਿਵ ਦਿੱਤਾ ਜਾਵੇ ਅਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਉਹਨਾਂ ਦੀ ਹਾਜ਼ਰੀ ਲੱਗੇ। ਇਸ ਦੇ ਲਈ ਉਹਨਾਂ ਦੀ ਸਿਹਤ ਮੰਤਰੀ ਦੇ ਨਾਲ ਮੁਲਾਕਾਤ ਕਰਵਾਈ ਜਾਵੇ।
ਮੇਰਾ ਨਾਮ ਰਾਜਵੀਰ ਕੌਰ, ਮੈਂ ਪ੍ਰਧਾਨ ਰਾਜਵੀਰ ਕੌਰ ਜ਼ਿਲ੍ਹਾ ਲੁਧਿਆਣੇ ਤੋਂ ਬੋਲ ਰਹੀ ਹਾਂ। ਅਸੀਂ ਸਤਾਰਾਂ ਤਰੀਕ ਤੋਂ ਇੱਥੇ ਸਿਵਲ ਹਸਪੀਟਲ ਲੁਧਿਆਣਾ ਦੇ ਵਿੱਚ ਧਰਨਾ ਲਗਾਇਆ ਆ। ਸਤਾਰਾਂ ਤਰੀਕ ਤੋਂ ਸਤਾਰਾਂ ਨੌ ਤੱਕ ਲੱਗੇਗਾ ਇਹ, ਅਗਰ ਸਾਡੀ ਸੁਣਵਾਈ ਨਾ ਹੋਈ ਤਾਂ। ਪਰ ਹਜੇ ਤੱਕ ਸਾਨੂੰ ਅੱਜ ਪੰਜਵਾਂ ਦਿਨ ਹੈ, ਸਾਡੀ ਸੁਣਵਾਈ ਕਰਨ ਇੱਥੇ ਕੋਈ ਨਹੀਂ ਆਇਆ, ਕੋਈ ਸਾਨੂੰ ਪੁੱਛਣ ਨਹੀਂ ਆਇਆ। ਅਸੀਂ ਸਿਹਤ ਮੰਤਰੀ ਨਾਲ ਮੀਟਿੰਗ ਸਾਡੀ ਰੱਖੋ ਰੱਖੀ ਜਾਊਗੀ, ਸਾਡੀ ਉਹਨਾਂ ਨਾਲ ਗੱਲਬਾਤ ਹੋਊਗੀ, ਅਸੀਂ ਤਾਂ ਹੀ ਧਰਨਾ ਚੱਕਾਂਗੇ, ਪਰ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਮੇਨ ਮੰਗਾਂ ਕੀ ਕੀ ਹੈ ਤੁਹਾਡੀ?
ਮੇਨ ਮੰਗਾਂ ਇਹ ਆ, ਸਾਡੀ ਹਰਿਆਣਾ ਪੈਟਰਨ ਸਾਡੇ ਤੇ ਲਾਗੂ ਕੀਤਾ ਜਾਵੇ, ਸਾਡੀ ਹਾਜ਼ਰੀ ਯਕੀਨੀ ਬਣਾਈ ਜਾਵੇ, ਸਮਾਰਟਫੋਨ ਦਿੱਤੇ ਜਾਣ। ਤੇ ਔਨ ਡਿਊਟੀ ਆ। ਹਜੇ ਸਾਨੂੰ ਰੀੜ੍ਹ ਦੀ ਹੱਡੀ ਇਹ ਦੱਸਦੇ ਵੀ ਆਸ਼ਾ ਵਰਕਰ ਰੀੜ੍ਹ ਦੀ ਹੱਡੀ ਆ, ਪਰ ਇਹ ਰੀੜ੍ਹ ਦੀ ਹੱਡੀ ਇੱਕਦਮ ਤੋੜ ਕੇ ਰੱਖ ਦਿੱਤੀ ਆ ਇਹਨਾਂ ਨੇ। ਇਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਆ ਵੀ ਅਸੀਂ ਵੀ ਕਿਸੇ ਦੀਆਂ ਧੀਆਂ ਆ, ਕਿਸੇ ਦੀਆਂ ਮਾਵਾਂ ਆ, ਕਿਸੇ ਦੀਆਂ ਭੈਣਾਂ ਆ। ਅਸੀਂ ਵੀ ਗਲੀ ਗਲੀ ਫਿਰਦੇ ਆ, ਅਸੀਂ ਹਰੇਕ ਬੰਦੇ ਨਾਲ ਲੜਾਈ ਮੁੱਲ ਲੈਂਦੇ ਆ, ਕਿਉਂਕਿ ਇਹ ਕਰੋਨਾ ਦੇ ਹੁਣ ਟੈਸਟ ਕਰਾਉਣ ਵਾਸਤੇ ਕਹਿਤਾ, ਜਦੋਂ ਅਸੀਂ ਘਰ ਉਹਨਾਂ ਨੂੰ ਕਹਿਣ ਜਾਂਦੇ ਹਾਂ, ਅਸੀਂ ਹੱਥੋਂ ਪਾਈ ਤੱਕ ਵੀ ਸਾਡੇ ਨਾਲ ਉਹ ਹੁੰਦੇ ਵੀ ਅਸੀਂ ਟੈਸਟ ਨਹੀਂ ਕਰਾਉਣੇ। ਅਗਰ ਕਰਵਾਉਂਦੇ ਹਾਂ ਅਸੀਂ ਤਾਂ ਫਸਦੇ ਆ, ਜੇ ਨਹੀਂ ਕਰਵਾਉਂਦੇ ਤਾਂ ਤਾਂ ਫਸਦੇ ਆ। ਇਸ ਕਰਕੇ ਸਿਹਤ ਮੰਤਰੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਪਲੀਜ਼ ਸਾਡੇ ਵੱਲ ਧਿਆਨ ਦਿੱਤਾ ਜਾਵੇ, ਜਿੱਦਾਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਨਾਲ ਖੜੇ, ਉਹਨਾਂ ਸਟਾਫ ਨਾਲ ਖੜੇ, ਸਟਾਫ ਮੈਂਬਰ ਆ ਅਸੀਂ, ਪਲੀਜ਼ ਸਾਡੇ ਨਾਲ ਵੀ ਸੁਣਵਾਈ ਕੀਤੀ ਜਾਵੇ।
ਜੀਤ ਕੌਰ, ਆਸ਼ਾ ਵਰਕਰ, ਲੁਧਿਆਣਾ। ਅਸੀਂ ਜੀ ਇੱਥੇ ਸਤਾਰਾਂ ਤਰੀਕ ਤੋਂ ਧਰਨੇ ਤੇ ਬੈਠੇ ਹੋਏ ਆ ਭੁੱਖ ਹੜਤਾਲ ਤੇ। ਸਾਡੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ, ਕੋਈ ਸਾਨੂੰ ਇੱਥੇ ਆ ਕੇ ਕਿਸੇ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਹੈ, ਕੋਈ ਸਾਡੀ ਕੋਈ ਮਤਲਬ ਸੁਣਵਾਈ ਕੁਛ ਨਹੀਂ ਹੋਈ ਹੈ, ਠੀਕ ਹੈ ਜੀ। ਨਾ ਸਾਡੇ ਨਾਲ ਕੋਈ ਖੜਾ ਆ ਤੇ ਸਾਨੂੰ ਕੋਈ ਇਨਸੈਂਟਿਵ ਨਹੀਂ, ਕੁਛ ਨਹੀਂ ਦਿੱਤਾ ਜਾ ਰਿਹਾ। ਕਰੋਨਾ ਦਾ ਸਾਡੇ ਨਾਲ ਹੋਈ ਆ, ਕਿੱਡੀ ਮਹਾਂਮਾਰੀ ਫੈਲੀ ਹੋਈ ਸੀ, ਇਹਦੇ ਵੀ ਸਾਨੂੰ ਪਿਛਲੇ ਮਹੀਨੇ ਤੱਕ ਸਾਨੂੰ ਦਿੱਤਾ ਗਿਆ ਵਾ ਪੱਚੀ ਸੌ ਰੁਪਈਆ, ਪਰ ਉਹ ਵੀ ਸਾਡੇ 'ਚ ਕਟੌਤੀ ਕੀਤੀ ਗਈ ਆ। ਇਹ ਅਸੀਂ ਕਟੌਤੀ ਨਹੀਂ ਬਰਦਾਸ਼ਤ ਕਰਦੇ। ਉਸ ਤੋਂ ਅਲੱਗ ਸਾਨੂੰ ਨਹੀਂ ਨਹੀਂ ਹਰਿਆਣਾ ਹਰਿਆਣਾ ਪੈਟਰਨ ਸਾਨੂੰ ਦਿੱਤਾ ਜਾਵੇ। ਅਗਰ ਸਾਨੂੰ ਪੂਰੀ ਪ੍ਰੋਪਰ ਪੱਕੀ ਸੈਲਰੀ ਨਹੀਂ ਦਿੱਤੀ ਜਾਂਦੀ, ਸਾਡੀ ਹਾਜ਼ਰੀ ਰੈਗੂਲਰ ਬਣਾਈ ਕੀਤੀ ਜਾਵੇ ਔਰ ਸਾਨੂੰ ਰੈਗੂਲਰ ਕੀਤਾ ਜਾਵੇ।
ਹਰਿਆਣਾ ਪੈਟਰਨ ਲਾਗੂ,
ਹਰਿਆਣਾ ਪੈਟਰਨ ਘੱਟੋ ਘੱਟ ਹਰਿਆਣਾ ਪੈਟਰਨ ਸਾਨੂੰ ਲਾਗੂ ਕੀਤਾ ਜਾਵੇ।
ਕਿੰਨੇ ਦਿਨ ਤੋਂ ਬੈਠੇ?
ਅਸੀਂ ਸਤਾਰਾਂ ਤਰੀਕ ਤੋਂ ਬੈਠੇ ਹੋਏ ਹਾਂ, ਅਗਲੀ ਸਤਾਰਾਂ ਤਰੀਕ ਤੱਕ ਸਾਡਾ ਐਸੇ ਤਰ੍ਹਾਂ ਧਰਨਾ ਜਾਰੀ ਰਹੂਗਾ। ਅਗਰ ਕੈਪਟਨ ਸਰਕਾਰ, ਮੋਦੀ ਸਰਕਾਰ ਸਾਡੀ ਨਹੀਂ ਹਜੇ ਫਿਰ ਵੀ ਨਹੀਂ ਸੁਣਦੀ, ਅਸੀਂ ਦੋ ਤਿੰਨ ਦਿਨਾਂ ਦਾ ਕ- ਕੰਮ ਦਾ ਬਾਈਕਾਟ ਕਰਾਂਗੇ। ਅਗਰ ਫਿਰ ਵੀ ਨਹੀਂ ਸੁਣੂਗੀ ਸਾਡੀ, ਫਿਰ ਅਸੀਂ ਅ, ਕੈਪਟਨ ਸਾਹਿਬ ਦੀ ਕੋ- ਕੋਠੀ ਦਾ ਘਿਰਾਓ ਕਰਾਂਗੇ।
ਹਜੇ ਅਸੀਂ ਫਿਲਹਾਲ ਇਹਨਾਂ ਨੂੰ ਢਾਈ ਸੌ ਐਮ ਐਲ ਦੀ ਗੋਲੀ ਦੇ ਰਹੇ ਆ ਐਮ ਐਮ ਦੀ, ਫਿਰ ਪੰਜ ਸੌ ਐਮ ਐਮ ਦੀ ਦੇਵਾਂਗੇ।
ਧੰਨਵਾਦ।
ਜੇ ਫਿਰ ਵੀ ਸੁਣਵਾਈ ਨਾ ਕੀਤੀ, ਫਿਰ ਡੰਗਰਾਂ ਵਾਲਾ ਟੀਕਾ ਲਾਵਾਂਗੇ।
ਫਿਰ ਇਹਨਾਂ ਦੇ ਅਸੀਂ ਡੰਗਰਾਂ ਵਾਲਾ ਟੀਕਾ ਲਗਾਉਣਾ ਮਜਬੂਰੀ ਨੂੰ
ਆਸ਼ਾ ਵਰਕਰ ਯੂਨੀਅਨ ਜਿੰਦਾਬਾਦ! ਆਸ਼ਾ ਵਰਕਰ ਯੂਨੀਅਨ ਜਿੰਦਾਬਾਦ! ਆਸ਼ਾ ਵਰਕਰ ਯੂਨੀਅਨ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕੈਪਟਨ ਸਰਕਾਰ ਮੁਰਦਾਬਾਦ! ਕੈਪਟਨ ਸਰਕਾਰ ਮੁਰਦਾਬਾਦ! ਵਿੱਤ ਮੰਤਰੀ ਮੁਰਦਾਬਾਦ! ਸਿਹਤ ਮੰਤਰੀ ਮੁਰਦਾਬਾਦ!
ਲੁਧਿਆਣਾ ਤੋਂ bureau report, S M Z News.